ਅਕਾਲੀ ਦਲ ਸਮਾਪਤ ਹੋ ਚੁੱਕਿਆ ਹੈ, ਇਹ ਲੈ ਲਓ, ਲਿਖ ਲਓ। ਅਕਾਲੀ ਦਲ ਦਾ ਇੱਕ ਐਮਪੀ ਹੈ ਤੇ ਦੋ ਐਮਐਲਏ ਹੈ। ਔਰ ਜੋ ਅਕਾਲੀ ਦਲ ਨੇ ਆਪਦੇ ਕਾਰਜਕਾਲ ਦੇ ਦੌਰਾਨ ਕੀਤਾ, ਪੰਜਾਬ ਨੂੰ ਨਸ਼ੇ ਅਕਾਲੀ ਦਲ ਨੇ ਦਿੱਤੇ, ਸਾਡੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਅਕਾਲੀ ਦਲ ਨੇ ਕੀਤੀਆਂ, ਜਿੰਨੇ ਮਾੜੇ ਕੰਮ ਅਕਾਲੀ ਪੰਜਾਬ ਦੇ ਵਿੱਚ ਆਏ ਉਹ ਸਾਰੇ ਅਕਾਲੀ ਦਲ ਦੇ ਦੌਰਾਨ ਆਏ। ਇਹ ਸਾਰੇ ਬਾਦਲ ਪਰਿਵਾਰ ਦੀ ਦੇਣ ਹੈ। ਉਹਨਾਂ ਦਾ ਇਹ ਪਤਨ ਹੋਣਾ ਹੀ ਸੀ, ਕੋਈ ਰੋਕ ਨਹੀਂ ਸੀ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ ਐਮਐਲਏ ਸੀ, ਉਹਨਾਂ ਨੇ ਰਿਜ਼ਾਈਨ ਕੀਤਾ ਚਲਦੀ ਸਰਕਾਰ ਦੇ ਵਿੱਚੋਂ, ਢਾਈ ਸਾਲ ਰਹਿੰਦੇ ਸੀ, ਉਹਨਾਂ ਦੇ ਰਿਜ਼ਾਈਨ ਕਰਨ ਕਰਕੇ ਇਹ ਚੋਣ ਹੋ ਰਹੀ ਹੈ। ਸੋ ਉਹਨਾਂ ਦਾ ਕਿਵੇਂ ਇੱਕ ਇੱਕ ਵਫਾਦਾਰ ਦਾ ਧੋਖੇਬਾਜ਼ ਨਾਲ ਕੋਈ ਮੁਕਾਬਲਾ ਹੁੰਦਾ ਹੈ? ਮਤਲਬ ਹਰ ਪਾਸਿਓਂ ਹੀ ਇਹ ਨਜਾਇਜ਼ ਹੀ ਹੋਇਆ ਹੈ। ਇਸ ਤਰ੍ਹਾਂ ਦੇ ਕੈਂਡੀਡੇਟ ਤੇ ਜਦੋਂ ਲੋਕ ਵਿਸ਼ਵਾਸ ਜਤਾਉਂਦੇ ਆ, ਉਸ ਤੋਂ ਬਾਅਦ ਕੈਂਡੀਡੇਟ ਛੱਡ ਕੇ ਹੀ ਉੱਠ ਜੇ, ਇਹ ਤਾਂ ਨੁਕਸਾਨ ਹੈ। ਤਾਂ ਜਨਤਾ ਇਸ ਆਉਣ ਵਾਲੀ ਦਸ ਤਰੀਕ ਨੂੰ ਜਵਾਬ ਦੇਊਗੀ ਇਸ ਗੱਲ।
ਕਹਿੰਦੇ ਸੱਟੇ ਦਾ ਕੰਮ ਵੀ ਬੜੇ ਸਿਖਰਾਂ ਤੇ ਕਹਿੰਦੇ ਇਸ ਇਲਾਕੇ ਦੇ ਵਿੱਚ ਚੱਲਦਾ ਹੈ, ਕਾਰੋਬਾਰ ਧੜੱਲੇ ਨਾਲ ਚੱਲਦੇ ਨੇ, ਡਰੱਗ ਵੀ ਬੜੇ ਧੜੱਲੇ ਦੇ ਨਾਲ ਵਿਕਦਾ। ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਖਤਮ ਹੋ ਰਹੀਆਂ ਇਹ ਚੀਜ਼ਾਂ ਜਿਹੜੀਆਂ ਕੁਰੀਤੀਆਂ ਨੇ ਸਮਾਜ ਦੇ ਵਿੱਚ?
ਦੇਖੋ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਕੁਰੀਤੀਆਂ ਨੂੰ ਖਤਮ ਕਰਨ ਦੀ। ਜਦੋਂ ਲੋਕ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ ਨਾ, ਤਾਂ ਸਾਰੀ ਦੀ ਸਾਰੀ ਬਣਦੀ ਜ਼ਿੰਮੇਵਾਰੀ ਮੁਖੀ ਦੀ ਹੁੰਦੀ ਹੈ।
ਜਲੰਧਰ ਵੈਸਟ ਦੇ ਵਿੱਚ ਆ ਤਾਂ ਇੱਥੇ ਸਿਆਸੀ ਅਖਾੜਾ ਜਿਹੜਾ ਉਹ ਪੱਕ ਚੁੱਕਿਆ, ਤਾਂ ਚੋਣ ਪ੍ਰਚਾਰ ਸਿਖਰਾਂ ਤੇ ਆ। ਸਾਡੇ ਨਾਲ ਕਾਂਗਰਸ ਦੇ ਮਹਿਲਾ ਲੀਡਰ ਅੰਮ੍ਰਿਤਾ ਵੜਿੰਗ ਨੇ, ਇਹਨਾਂ ਨੇ ਪ੍ਰਚਾਰ ਦੀ ਕਮਾਨ ਆ ਜਿਹੜੀ ਸੰਭਾਲੀ ਹੋਈ ਆ। ਮਹਿਲਾਵਾਂ ਨੂੰ ਜਿਹੜਾ ਆਪਣੀ ਪਾਰਟੀ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman.
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ ਚੋਣ ਪ੍ਰਚਾਰ ਵੀ ਸਿਖਰਾਂ ਤੇ ਆ, ਪ੍ਰਚਾਰ ਦੀ ਕਮਾਨ ਤੁਸੀਂ ਨੇ ਵੀ ਸੰਭਾਲ ਲਈ ਆ, ਵੜਿੰਗ ਸਾਹਿਬ ਦੇ ਵੱਲੋਂ ਵੀ ਸੰਭਾਲੀ ਗਈ ਹੈ?
ਇਹ ਜੀ ਚੋਣ ਪ੍ਰਚਾਰ ਦੀ ਕਮਾਨ ਮੈਂ ਨਹੀਂ ਸੰਭਾਲੀ ਵੀ ਹੈ, ਜਿੰਨੀਆਂ ਭੈਣਾਂ ਬੈਠੀਆਂ ਹਰੇਕ ਨੇ ਸੰਭਾਲੀ ਵੀ ਹੈ। ਹਰੇਕ ਦਾ ਯੋਗਦਾਨ ਹੈ ਇਸ ਚੋਣ ਪ੍ਰਚਾਰ ਦੇ ਵਿੱਚ। ਤੁਸੀਂ ਦੇਖੋ ਜਿੰਨੇ ਆਏ ਹੈ ਆਪੋ ਆਪਣੇ ਘਰ ਛੱਡ ਕੇ ਆਏ ਹੈ, ਜ਼ਿੰਮੇਵਾਰੀਆਂ ਆਪਦੀਆਂ ਘੰਟੇ ਵਾਸਤੇ ਘਰ ਦੀਆਂ ਪਾਸੇ ਛੱਡ ਕੇ ਆਏ ਹੈ। ਇਹ ਮੇਰੇ ਨਾਲੋਂ ਘੱਟ ਨਹੀਂ, ਮੇਰੇ ਤੋਂ ਵੱਧ ਹੀ ਹੈ।
ਜਲੰਧਰ ਦੇ ਵਿੱਚ ਪਹਿਲਾਂ ਚਰਨਜੀਤ ਸਿੰਘ ਚੰਨੀ ਫਤਿਹ ਕਰਕੇ ਗਏ ਨੇ, ਮੁਕਾਬਲਾ ਕਿਸ ਨਾਲ ਮੰਨਦੇ ਹੋ? ਸਾਰੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ, ਅਕਾਲੀ ਦਲ ਤਾਂ ਆਪਣਾ ਮੈਦਾਨ ਛੱਡ ਹੀ ਗਿਆ।
ਗੱਲ ਇਹ ਹੈ ਕਿ ਦੋ ਪਾਰਟੀ ਦੇ ਜਿਹੜੇ ਸਾਡੇ ਸਾਹਮਣੇ ਨੇ, ਉਹਨਾਂ ਦੋਵਾਂ ਪਾਰਟੀਆਂ ਦੇ ਕੈਂਡੀਡੇਟਸ ਨੇ ਆਪੋ ਆਪਣੀਆਂ ਪਾਰਟੀਆਂ ਛੱਡੀਆਂ, ਧੋਖਾ ਦਿੱਤਾ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ ਐਮਐਲਏ ਸੀ, ਉਹਨਾਂ ਨੇ ਰਿਜ਼ਾਈਨ ਕੀਤਾ ਚਲਦੀ ਸਰਕਾਰ ਦੇ ਵਿੱਚੋਂ, ਢਾਈ ਸਾਲ ਰਹਿੰਦੇ ਸੀ, ਉਹਨਾਂ ਦੇ ਰਿਜ਼ਾਈਨ ਕਰਨ ਕਰਕੇ ਇਹ ਚੋਣ ਹੋ ਰਹੀ ਹੈ। ਸੋ ਉਹਨਾਂ ਦਾ ਕਿਵੇਂ ਇੱਕ ਇੱਕ ਵਫਾਦਾਰ ਦਾ ਧੋਖੇਬਾਜ਼ ਨਾਲ ਕੋਈ ਮੁਕਾਬਲਾ ਹੁੰਦਾ? ਜਿਵੇਂ ਵਫਾਦਾਰ ਦਾ ਧੋਖੇਬਾਜ਼ ਨਾਲ ਮੁਕਾਬਲਾ ਨਹੀਂ ਹੁੰਦਾ, ਉਸੇ ਤਰ੍ਹਾਂ ਸੁਰਿੰਦਰ ਕੌਰ ਜੀ ਦਾ ਆਪਦੀ ਆਪੋਜੀਸ਼ਨ ਜਿਹਨੇ ਦੋਵੇਂ ਧੋਖੇਬਾਜ਼, ਉਹਨਾਂ ਨਾਲ ਕੋਈ ਮੁਕਾਬਲਾ ਨਹੀਂ, ਹੋ ਹੀ ਨਹੀਂ ਸਕਦਾ।
ਨੁਕਸਾਨ ਕਿੰਨਾ ਕੁ ਮੰਨਦੇ ਹੋ, ਜਿਸ ਤਰ੍ਹਾਂ ਇੱਕ ਨੁਮਾਇੰਦਾ ਐਮਐਲਏ ਪੰਜ ਸਾਲ ਦੇ ਲਈ ਚੁਣਿਆ ਜਾਂਦਾ, ਵਿੱਚ ਵਿਚਾਲੇ ਛੱਡ ਕੇ ਭੱਜ ਗਏ ਨੇ ਸੀਤਲ ਅੰਗੁਰਾਲ, ਕਿੰਨਾ ਕੁ ਨੁਕਸਾਨ ਆ ਹਲਕੇ ਦੀ ਪਬਲਿਕ ਦਾ ਮੰਨਦੇ ਹੋ?
ਮੇਰੇ ਵੀਰ, ਸਭ ਤੋਂ ਪਹਿਲਾਂ ਤਾਂ ਇੱਕ ਚੋਣ ਹੋਣ ਤੇ ਖਰਚਾ ਬਹੁਤ ਹੁੰਦਾ ਹੈ ਔਰ ਉਹ ਸਾਰੇ ਖਰਚੇ ਦਾ ਜਿਹੜਾ ਬੋਝ ਪੈਂਦਾ ਹੈ, ਇਹ ਬਿਲਕੁਲ ਨਜਾਇਜ਼ ਚੋਣ ਹੋ ਰਹੀ ਹੈ, ਇਹਦੀ ਬਿਲਕੁਲ ਲੋੜ ਨਹੀਂ ਸੀ ਔਰ ਇਹ ਸਾਰਾ ਖਰਚੇ ਦਾ ਬੋਝ ਜਨਤਾ ਤੇ ਆਉਂਦਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜਾ ਖਰਚਾ ਦਾ ਖਰਚਾ ਇੰਨਾ ਨਜਾਇਜ਼ ਹੋ ਰਿਹਾ, ਸਭ ਤੋਂ ਪਹਿਲਾਂ ਤਾਂ ਉਹ ਨੁਕਸਾਨ ਹੈ। ਉਸ ਤੋਂ ਬਾਅਦ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ, ਉਹਨਾਂ ਦੇ ਨਾਲ ਬਹੁਤ ਵੱਡਾ ਧੋਖਾ ਹੈ।
ਮਤਲਬ ਹਰ ਪਾਸਿਓਂ ਹੀ ਇਹ ਨਜਾਇਜ਼ ਹੀ ਹੋਇਆ ਹੈ। ਇਸ ਤਰ੍ਹਾਂ ਦੇ ਕੈਂਡੀਡੇਟ ਤੇ ਜਦੋਂ ਲੋਕ ਵਿਸ਼ਵਾਸ ਜਤਾਉਂਦੇ, ਉਸ ਤੋਂ ਬਾਅਦ ਕੈਂਡੀਡੇਟ ਛੱਡ ਕੇ ਹੀ ਉੱਠ ਜੇ, ਇਹ ਤਾਂ ਨੁਕਸਾਨ, ਇਹ ਤਾਂ ਜਨਤਾ ਇਸ ਆਉਣ ਵਾਲੀ ਦਸ ਤਰੀਕ ਨੂੰ ਜਵਾਬ ਦੇਊਗੀ ਇਸ ਗੱਲ ਦਾ।
ਹਲਕੇ ਦੇ ਵਿੱਚ ਹੋਰ ਵੀ ਬੜੀਆਂ ਸਮੱਸਿਆਵਾਂ ਨੇ, ਪਾਣੀ ਦੀ ਬਹੁਤ ਵੱਡੀ ਸਮੱਸਿਆ, ਹਲਕੇ ਦੇ ਲੋਕਾਂ ਨੂੰ ਪਾਣੀ ਵੀ ਸਾਫ਼ ਨਹੀਂ ਮਿਲ ਰਿਹਾ ਹੈ।
ਜੀ ਦੇਖੋ, ਇੱਕ ਹਲਕੇ ਦਾ ਐਮਐਲਏ ਸਰਕਾਰ ਦੇ ਵਿੱਚ ਹੋਵੇ ਤਾਂ ਉਹਦੇ ਹੱਥ ਵਿੱਚ ਬੜੀ ਤਾਕਤ ਹੁੰਦੀ ਹੈ, ਉਹ ਚਾਹਵੇ ਤਾਂ ਕੀ ਨਹੀਂ ਕਰਵਾ ਸਕਦਾ। ਠੀਕ ਹੈ, ਇਹ ਪਾਣੀ ਦੀ ਸਮੱਸਿਆ ਰਹਿਣੀ ਨਹੀਂ ਸੀ ਜੇ ਆਮ ਆਦਮੀ ਦੀ ਸਰਕਾਰ ਜ਼ਿੰਮੇਵਾਰੀ ਦੇ ਨਾਲ ਇੱਥੇ ਆਪਦੇ ਫਰਜ਼ ਨਿਭਾਉਂਦੀ, ਪਰ ਉਹਨਾਂ ਨੇ ਮਗਰਲੇ ਢਾਈ ਸਾਲਾਂ ਦੇ ਵਿੱਚ ਨਾ ਸਰਕਾਰ ਨੇ ਕੁਝ ਕੀਤਾ ਤੇ ਨਾ ਜਿਹੜੇ ਐਮਐਲਏ ਸਾਹਿਬ ਚਲੇ ਗਏ ਨਾ ਉਹਨਾਂ ਨੇ ਕੁਝ ਕੀਤਾ। ਉਹਨਾਂ ਦੀ ਨਾਕਾਮਯਾਬੀ ਹੈ ਕਿ ਅੱਜ ਜਿਹੜਾ ਜਲੰਧਰ ਦੀਆਂ ਗਲੀਆਂ ਦੇ ਵਿੱਚ ਪਾਣੀ ਬਲੌਕ ਹੋਇਆ ਹੋਇਆ, ਸੀਵਰੇਜ ਬਲੌਕ ਹੋਏ ਹੋਏ ਹੈ, ਪੀਣ ਵਾਲਾ ਪਾਣੀ ਹੈ ਨਹੀਂ, ਬਿਮਾਰੀ ਫੈਲ ਰਹੀ ਹੈ ਖੜੇ ਪਾਣੀ ਕਰਕੇ। ਇਹ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਹੈ ਮਗਰਲੇ ਢਾਈ ਸਾਲਾਂ ਦੀ।
ਦੜੇ ਸੱਟੇ ਦਾ ਕੰਮ ਵੀ ਬੜੇ ਸਿਖਰਾਂ ਤੇ ਕਹਿੰਦੇ ਇਸ ਇਲਾਕੇ ਦੇ ਵਿੱਚ ਚੱਲਦਾ ਹੈ, ਕਾਰੋਬਾਰ ਧੜੱਲੇ ਨਾਲ ਚੱਲਦੇ ਨੇ, ਡਰੱਗ ਵੀ ਬੜੇ ਧੜੱਲੇ ਦੇ ਨਾਲ ਵਿਕਦਾ। ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਖਤਮ ਹੋ ਰਹੀਆਂ ਇਹ ਚੀਜ਼ਾਂ ਜਿਹੜੀਆਂ ਕੁਰੀਤੀਆਂ ਨੇ ਸਮਾਜ ਦੇ ਵਿੱਚ?
ਦੇਖੋ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਕੁਰੀਤੀਆਂ ਨੂੰ ਖਤਮ ਕਰਨ ਦੀ। ਜਦੋਂ ਲੋਕ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ ਨਾ, ਤਾਂ ਸਾਰੀ ਦੀ ਸਾਰੀ ਬਣਦੀ ਜ਼ਿੰਮੇਵਾਰੀ ਮੁਖੀ ਦੀ ਹੁੰਦੀ ਹੈ। ਸੋ ਇਸ ਇਸ ਇਲਾਕੇ ਦਾ ਜਿਹੜਾ ਮੁਖੀ ਸੀ ਉਹ ਵੀ ਆਮ ਆਦਮੀ ਪਾਰਟੀ ਦਾ ਸੀ, ਪੰਜਾਬ ਦੀ ਮੁਖੀ ਜਿਹੜੀ ਸਰਕਾਰ ਉਹ ਵੀ ਆਮ ਆਦਮੀ ਪਾਰਟੀ ਦੀ ਹੈ। ਦਿਨ ਦਿਹਾੜੇ ਕਤਲ ਹੋ ਜਾਂਦਾ ਹੈ, ਅੱਜ ਨਸ਼ਾ ਪਰਚੂਨ ਵਾਂਗੂ ਵਿਕ ਰਿਹਾ ਹੈ, ਸਾਡੇ ਸਟੇਟ ਦੇ ਵਿੱਚ ਲਾਈਟ ਆਉਂਦੀ ਨਹੀਂ, ਕੋਈ ਕਿਸੇ ਨੂੰ ਨੌਕਰੀ ਨਹੀਂ ਮਿਲੀ। ਜਿਹੜੀ ਜਲੰਧਰ ਦੀ ਇੰਡਸਟਰੀ ਹੈ, ਟੈਨਰੀਜ਼ ਦੀ ਇੰਡਸਟਰੀ ਹੈ ਨਾ, ਇੱਥੇ ਲੈਦਰ ਦਾ ਬਹੁਤ ਵੱਡਾ ਵਪਾਰ ਹੁੰਦਾ ਹੈ, ਬੜੇ ਉਦਯੋਗ ਹੈ ਇੱਥੇ, ਪਰ ਮਗਰਲੇ ਢਾਈ ਸਾਲਾਂ ਦੇ ਵਿੱਚ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹਣੀ ਹੈ ਕਿ ਚਾਲੀ ਤੋਂ ਪੰਜਾਹ ਪਰਸੈਂਟ ਜਲੰਧਰ ਦਾ ਵਪਾਰ ਖਤਮ ਹੋ ਚੁੱਕਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਇਹਦੀ ਜ਼ਿੰਮੇਵਾਰ ਹੈ। ਉਹਨੂੰ ਸਪੋਰਟ ਕਰਨ ਦੀ ਥਾਂ ਤੇ ਉਹਨਾਂ ਨੇ ਖਤਮ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਔਰ ਤੁਸੀਂ ਦੇਖੋਗੇ ਆਉਣ ਵਾਲੀ ਦਸ ਤਰੀਕ ਨੂੰ ਜਨਤਾ ਨੇ ਇਸ ਆਮ ਆਦਮੀ ਪਾਰਟੀ ਦੇ ਖਿਲਾਫ ਫਤਵਾ ਦੇਣਾ ਹੈ।
ਕੀ ਲੱਗਦਾ ਕਿੰਨੀ ਕੁ ਲੀਡ ਰਹਿਣ ਵਾਲੀ ਹੈ ਹਲਕੇ ਤੋਂ? ਕੀ ਕਹਿ ਰਿਹਾ ਸਮੀਕਰਨ ਇਸ ਸਮੇਂ ਹਲਕੇ?
ਇਹ ਜਨਤਾ ਨੇ ਤੈਅ ਕਰਨਾ ਹੈ। ਵੇਖੋ, ਜਨਤਾ ਜਨਾਰਦਨ ਹੈ, ਜਨਤਾ ਨੇ ਤੈਅ ਕਰਨਾ ਹੈ ਕਿੰਨੀ ਲੀਡ ਰਹੂਗੀ। ਮੈਂ ਤਾਂ ਜਨਤਾ ਦੇ ਅੱਗੇ ਹੱਥ ਬੰਨ੍ਹ ਕੇ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਬਹੁਤ ਵਧੀਆ ਕੈਂਡੀਡੇਟ ਦਿੱਤਾ ਹੈ, ਜਿਨੇ ਵਫਾਦਾਰੀ ਨਿਭਾਈ ਹੈ ਜ਼ਿੰਦਗੀ ਭਰ, ਲੋਕਾਂ ਦੇ ਨਾਲ, ਲੋਕਾਂ ਦਾ ਤਨਦੇਹੀ ਦੇ ਨਾਲ ਕੰਮ ਕੀਤਾ, ਬੜੀ ਮਿਹਨਤ ਕੀਤੀ ਹੈ। ਅੱਜ ਅਸੀਂ ਉਸ ਆਪਦੀ ਭੈਣ ਨੂੰ ਵੋਟਾਂ ਪਾ ਕੇ ਜਿਤਾਈਏ ਜਿਨੇ ਸਾਰੀ ਜ਼ਿੰਦਗੀ ਕਾਂਗਰਸ ਦੇ ਨਾਲ ਤੇ ਲੋਕਾਂ ਦੇ ਨਾਲ ਵਫਾਦਾਰੀ ਨਿਭਾਈ ਹੈ।
ਦਲ ਬਦਲੂਆਂ ਦਾ ਦੌਰ ਵੀ ਬੜਾ ਸਿਖਰਾਂ ਤੇ ਆ। ਅਕਾਲੀ ਦਲ ਨੇ ਪਹਿਲਾਂ ਚੋਣ ਮੈਦਾਨ 'ਚ ਆਪਣਾ ਉਮੀਦਵਾਰ ਦਾ ਉਤਾਰਿਆ ਬੀਬੀ ਸੁਰਜੀਤ ਕੌਰ ਨੂੰ, ਫਿਰ ਸਮਰਥਨ ਵਾਪਸ ਲੈ ਲਿਆ, ਅੱਜ ਉਹ ਉਮੀਦਵਾਰ ਆਮ ਆਦਮੀ ਪਾਰਟੀ ਦੇ ਵਿੱਚ ਚਲਿਆ ਗਿਆ। ਕਿਸ ਤਰ੍ਹਾਂ ਦੇਖਦੇ ਹੋ ਸਾਰੇ ਸਮੀਕਰਨ ਜਿਹੜਾ ਦਲ ਬਦਲੂਆਂ ਦਾ ਦੌਰ ਚੱਲਿਆ ਪੰਜਾਬ 'ਚ?
ਮੇਰੇ ਵੀਰ, ਤੁਸੀਂ ਅਕਾਲੀ ਦਲ ਦੀ ਗੱਲ ਹੀ ਕਿਉਂ ਕਰ ਰਹੇ ਹੋ? ਅਕਾਲੀ ਦਲ ਸਮਾਪਤ ਹੋ ਚੁੱਕਿਆ ਹੈ, ਇਹ ਲੈ ਲਓ, ਲਿਖ ਲਓ।
ਅਕਾਲੀ ਦਲ ਦਾ ਇੱਕ ਐਮਪੀ ਹੈ ਤੇ ਦੋ ਐਮਐਲਏ ਹੈ। ਔਰ ਜੋ ਅਕਾਲੀ ਦਲ ਨੇ ਆਪਦੇ ਕਾਰਜਕਾਲ ਦੇ ਦੌਰਾਨ ਕੀਤਾ, ਪੰਜਾਬ ਨੂੰ ਨਸ਼ੇ ਅਕਾਲੀ ਦਲ ਨੇ ਦਿੱਤੇ, ਸਾਡੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਅਕਾਲੀ ਦਲ ਨੇ ਕੀਤੀਆਂ, ਸਾਡੇ ਹਰ ਹਰ ਇੱਕ ਚੀਜ਼ ਦੇ ਵਿੱਚ ਜੋ ਬਲੈਕ ਮਾਰਕੀਟਿੰਗ ਸ਼ੁਰੂ ਹੋਈ, ਮੀਡੀਆ ਦੇ ਵਿੱਚ ਜੋ ਧੰਦਾ ਸੁਖਬੀਰ ਬਾਦਲ ਨੇ ਚਲਾਇਆ, ਉਹ ਅਕਾਲੀ ਦਲ ਦੀ ਦੇਣ ਹੈ। ਤੁਹਾਨੂੰ ਪਤਾ ਹੈ, ਜਿੰਨੇ ਮਾੜੇ ਕੰਮ ਅਕਾਲੀ ਪੰਜਾਬ ਦੇ ਵਿੱਚ ਆਏ, ਉਹ ਸਾਰੇ ਅਕਾਲੀ ਦਲ ਦੇ ਦੌਰਾਨ ਆਏ। ਇਹ ਸਾਰੇ ਬਾਦਲ ਪਰਿਵਾਰ ਦੀ ਦੇਣ ਹੈ। ਉਹਨਾਂ ਦਾ ਇਹ ਪਤਨ ਹੋਣਾ ਹੀ ਸੀ, ਕੋਈ ਰੋਕ ਨਹੀਂ ਸੀ ਸਕਦਾ, ਹੋਣਾ ਹੀ ਸੀ, ਡਿਜ਼ਰਵ ਕਰਦੇ ਸੀ।
ਲਾਸਟ ਸਵਾਲ, ਕੀ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ ਚੋਣ ਮੈਦਾਨ ਦੇ ਵਿੱਚ ਉਤਰਨਗੇ ਜਿਮਨੀ ਚੋਣ ਦੇ ਵਿੱਚ? ਪਹਿਲਾਂ ਵੀ ਕਈ ਵਾਰ ਸਵਾਲ ਤੁਹਾਨੂੰ ਹੋਇਆ ਹੋਣਾ ਹੈ।
ਮੇਰੇ ਵੀਰ, ਜਲੰਧਰ ਜਿੱਤੀਏ, ਅਗਲੀ ਗੱਲ ਬਾਅਦ ਚ ਕਰਾਂਗੇ।
ਤਿਆਰੀ ਹੈ ਤੁਹਾਡੀ ਪੂਰੀ ਗਿੱਦੜਬਾਹੇ ਦੀ?
ਬਿਲਕੁਲ, ਹਜੇ ਉਸ ਚੀਜ਼ ਬਾਰੇ ਸੋਚਿਆ ਵੀ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਤਾਂ ਅੰਮ੍ਰਿਤਾ ਵੜਿੰਗ ਸੀ, ਕਾਂਗਰਸ ਪਾਰਟੀ ਦੇ ਮਹਿਲਾ ਲੀਡਰ ਨੇ, ਤਾਂ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਚੋਣ ਪ੍ਰਚਾਰ ਸਿਖਰਾਂ ਤੇ ਹੈ, ਤਾਂ ਜਿੱਤਣ ਦਾ ਦਾਅਵਾ ਵੀ ਜਿਹੜਾ ਜਲੰਧਰ ਵੈਸਟ ਨੂੰ ਕੀਤਾ ਜਾ ਰਿਹਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਜਲੰਧਰ।